ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਆ ਜਿਹੜਾ ਆਪਣਾ ਕੈਂਡਲ ਮਾਰਚ ਕੀਤਾ ਹੈ, ਇਹ ਤੁਸੀਂ ਕਿਸ ਸੰਬੰਧ 'ਚ ਕੀਤਾ ਹੈ?
ਅਸੀਂ ਅੱਜ ਜਿਹੜਾ ਕੈਂਡਲ ਮਾਰਚ ਕੀਤਾ, ਸ਼ੁਭਕਰਨ ਸਿੰਘ ਦੇ ਹੱਕ ਵਿੱਚ ਕੀਤਾ ਹੋਇਆ, ਜਿਨ੍ਹਾਂ ਨੂੰ ਹਰਿਆਣਾ ਸਰਕਾਰ ਵੱਲੋਂ ਮਤਲਬ ਕਿ ਜਿੱਥੇ ਧਰਨਾ ਲੱਗਾ ਸੀਗਾ ਉੱਥੇ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਵਾ, ਤੇ ਅਸੀਂ ਉਸ ਵਿਸ਼ੇ ਵਿੱਚ ਅੱਜ ਕੈਂਡਲ ਮਾਰਚ ਕੀਤਾ ਹੋਇਆ ਵਾ। ਤੇ ਸਾਡਾ ਕੈਂਡਲ ਮਾਰਚ ਕਰਨ ਦਾ ਇਹ ਮੇਨ ਮੋਟਿਵ ਆ ਕਿ ਜਿਹੜੇ ਵੀ ਪਿਛਲੀ ਵਾਰ ਵੀ ਜਿੱਦਾਂ ਧਰਨਾ ਲੱਗਾ ਸੀਗਾ, ਉਹਦੇ ਵਿੱਚ ਵੀ ਸਾਡੇ ਬਹੁਤ ਨੌਜਵਾਨ ਕਿਸਾਨ ਸ਼ਹੀਦ ਹੋ ਗਏ, ਤੇ ਇਸ ਵਾਰੀ ਵੀ ਇੱਦਾਂ ਹੀ ਹੋ ਰਿਹਾ ਵਾ। ਸੈਂਟਰ ਦੀ ਸਰਕਾਰ ਸਾਡੀ ਕੋਈ ਵੀ ਗੱਲ ਨਹੀਂ ਸੁਣਦੀ ਵੀ, ਜਦ ਕਿ ਹਰਿਆਣਾ ਸਰਕਾਰ ਵੱਲੋਂ ਸਾਨੂੰ ਰੋਕਿਆ ਜਾ ਰਿਹਾ ਵਾ, ਜਿਸ ਵਿੱਚ ਆਂਸੂ ਗੈਸ ਦੇ ਗੋਲੇ, ਗੋਲੀਆਂ ਚਲਾਈਆਂ ਜਾ ਰਹੀਆਂ, ਜਿਸ ਕਾਰਨ ਸਾਡੇ ਕਿਸਾਨਾਂ ਭਰਾਵਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ। ਮੈਂ ਇਹ ਬੇਨਤੀ ਕਰਦਾ, ਸੁਪਰੀਮ ਕੋਰਟ ਵੱਲੋਂ ਵੀ ਆਰਡਰ ਆਇਆ ਹੋਇਆ, ਫੇਰ ਕਿਉਂ ਨਹੀਂ ਸਾਨੂੰ ਹਰਿਆਣਾ ਸਰਕਾਰ ਅੱਗੇ ਜਾਣ ਦੇ ਰਹੀ? ਕਿਉਂ ਸਾਡੇ ਨੌਜਵਾਨਾਂ ਨੂੰ ਜ਼ਖਮੀ ਕਰ ਰਹੀ ਆ ਤੇ ਸ਼ਹੀਦ ਕਰ ਰਹੀ ਆ? ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਦ ਕਿ ਸਾਨੂੰ ਅੱਗੇ ਜਾਣ ਦਿੱਤਾ ਜਾਏ, ਇੰਨੀਆਂ ਕੁ ਸਾਡੀਆਂ ਮੰਗਾਂ, ਇਸ ਕਰਕੇ ਅਸੀਂ ਅੱਜ ਇਹ ਕੈਂਡਲ ਮਾਰਚ ਕੱਢ ਰਹੇ ਹਾਂ।
ਤੁਹਾਨੂੰ ਲੱਗਦਾ ਕਿ ਆਪਣੇ ਦੇਸ਼ ਦੇ ਵਿੱਚ ਡੈਮੋਕ੍ਰੇਸੀ ਆ ਕਿ ਡਿਕਟੇਟਰਸ਼ਿਪ ਆ?
ਹਜੇ ਤਾਂ ਭਾਈ ਕੋਈ ਡੈਮੋਕ੍ਰੇਸੀ ਨਹੀਂ ਹੋਈ ਹੈਗੀ। ਜਿਹੜਾ ਪਹਿਲਾਂ ਸੀਗਾ ਉਹਦੇ ਨਾਲੋਂ ਵੀ ਬਦਤਰ ਹਾਲ ਹੋਏ ਪਏ ਆ। ਪੰਜਾਬ ਦਾ ਮਤਲਬ ਕਿ ਇੰਨਾ ਜ਼ਿਆਦਾ ਬੁਰਾ ਹਾਲ ਕੀਤਾ ਹੋਇਆ ਵਾ। ਜਿਹੜੇ ਮੁੰਡੇ ਨੌਜਵਾਨ ਸੀਗੇ ਨਸ਼ੇ ਕਰਦੇ ਪਏ ਆ, ਬਹੁਤ ਜ਼ਿਆਦਾ ਨਸ਼ਿਆਂ ਨਾਲ ਮਰਦੇ ਪਏ ਆ। ਜੇ ਉਹਨਾਂ ਨੂੰ ਰੋਕ, ਜਿੱਦਾਂ ਉਹਨਾਂ ਨੂੰ ਕੋਈ ਸਮਝਾਉਣ ਲਈ ਅੱਗੇ ਆਏ ਸੀਗੇ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਨੂੰ ਵੀ ਜੇਲ੍ਹ ਵਿੱਚ ਫੜ ਕੇ ਡਿਬਰੂਗੜ੍ਹ ਜੇਲ੍ਹ ਵਿੱਚ ਘੱਲ ਦਿੱਤਾ ਗਿਆ ਵਾ। ਠੀਕ ਆ, ਉਹਨਾਂ ਨੂੰ ਅੰਮ੍ਰਿਤਪਾਲ ਸਿੰਘ ਜੀ ਜਦ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਰਹੇ ਸੀਗੇ ਤੇ ਅੰਮ੍ਰਿਤਪਾਨ ਕਰਾ ਰਹੇ ਸੀਗੇ, ਤੇ ਉਹਨਾਂ ਕਰਕੇ ਉਹਨਾਂ ਨੂੰ ਵੀ ਗਲਤ ਸਾਬਤ ਕਰਕੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਘੱਲ ਦਿੱਤਾ ਗਿਆ ਵਾ। ਤੇ ਉਹਨਾਂ ਦੀ 7 ਦਿਨ ਹੋ ਗਏ ਉਹਨਾਂ ਦੀ ਭੁੱਖ ਹੜਤਾਲ ਆ ਅੰਮ੍ਰਿਤਪਾਲ ਭਾਈ ਜੀ ਦੀ।
ਉਹਨਾਂ ਦੇ ਜਿਹੜੇ ਮਾਤਾ ਜੀ ਨੇ ਬਿਮਾਰ ਹੋਏ ਨੇ, ਸਿਹਤ ਖਰਾਬ ਹੋਈ ਆ, ਤੇ ਤੁਸੀਂ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਇਸ ਵਿਸ਼ੇ ਦੇ ਵਿੱਚ ਕਿ ਅੰਮ੍ਰਿਤਪਾਲ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਉਣ ਵਾਸਤੇ? ਉਹਨਾਂ ਦੀ ਮਾਤਾ ਜੀ ਦੀ ਜਿਹੜੀ ਭੁੱਖ ਹੜਤਾਲ ਹੈਗੀ ਆ, ਉਹਦੇ ਵਿੱਚ ਉਹਨਾਂ ਦੀ ਸਿਹਤ ਖਰਾਬ ਹੋਈ ਆ, ਤੇ ਤੁਹਾਡਾ ਕੀ ਕਹਿਣਾ ਹੈ ਉਸ ਬਾਰੇ?
ਹਾਂਜੀ, ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਸੀਐਮ ਭਗਵੰਤ ਮਾਨ ਜੀ ਨੂੰ ਕਿ ਜਿਹੜੇ ਸਾਡੇ ਸਿੱਖ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦੀ ਬਣਾਏ ਗਏ ਆ, ਜਿਨ੍ਹਾਂ ਦੇ ਨਾਲ ਹੋਰ ਵੀ ਭਾਈ ਸਿੱਖ ਆ, ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਪੰਜਾਬ ਲੈ ਕੇ ਆਂਦਾ ਜਾਵੇ ਤੇ ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਏ। ਜਦ ਕਿ ਐਨਐਸਏ ਵੀ ਖਤਮ ਹੋ ਚੁੱਕੀ ਹੈ ਉਹਨਾਂ ਦੀ ਜਿਹੜੀ ਲੱਗੀ ਸੀਗੀ, ਤੇ ਹਜੇ ਵੀ ਉਹਨਾਂ ਦਾ ਕੋਈ ਨਹੀਂ ਹੋ ਰਿਹਾ। ਜਦ ਕਿ ਉਹਨਾਂ ਨੂੰ ਜਿਹੜਾ ਭੋਜਨ ਛਕਾਇਆ ਜਾ ਰਿਹਾ ਉਸ ਵਿੱਚ ਵੀ ਨਸ਼ੀਲੀਆਂ ਪਦਾਰਥਾਂ ਪਾ ਕੇ ਦਿੱਤੀਆਂ ਗਈਆਂ ਨੇ, ਤੇ ਜਦ ਕਿ ਉਹਨਾਂ ਨੂੰ ਬਾਹਰ ਲੈ ਕੇ ਗਿਆ ਤੇ ਉਹਨਾਂ ਦੇ ਕਮਰੇ ਵਿੱਚ ਸੀਸੀਟੀਵੀ ਕੈਮਰੇ ਵੀ ਲਾਏ ਗਏ ਗੁਪਤ ਰੂਪ ਵਿੱਚ। ਇੱਦਾਂ ਕਰਨਾ ਬਹੁਤ ਗਲਤ ਆ। ਤੇ ਠੀਕ ਆ, ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਲਦੀ ਤੋਂ ਜਲਦੀ ਪੰਜਾਬ ਲੈ ਕੇ ਆਂਦਾ ਜਾਏ।
ਤੇ ਤੁਹਾਡੀ ਹੋਰ ਮੇਨ ਮੰਗ ਕੀ ਹੈਗੀ ਆ ਜਿਹੜੀ ਤੁਸੀਂ ਇਹ ਕੈਂਡਲ ਮਾਰਚ ਜਿਸ ਉਪਲਕਸ਼ ਕੀਤਾ ਸੀਗਾ, ਤੁਸੀਂ ਕੀ ਕਹਿਣਾ ਚਾਹੋਗੇ ਪੰਜਾਬ ਦੀ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ, ਕੀ ਕੀ ਹੈ?
ਮੈਂ ਪੰਜਾਬ ਦੀ ਸੈਂਟਰ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜੋ ਸਾਡਾ ਵੱਡਾ ਵੀਰ ਸ਼ੁਭਕਰਨ ਸਿੰਘ ਆ, ਉਹਨਾਂ ਦੀਆਂ ਜਿਹੜੀਆਂ ਭੈਣਾਂ ਵਾ, ਉਹਨਾਂ ਦਾ ਕੋਈ ਜਲਦੀ ਜਲਦੀ ਉਹਨਾਂ ਜਿੱਦਾਂ ਕਿ ਸ਼ਹੀਦ ਹੋਇਆ, ਉਹਨਾਂ ਦੀ ਮਦਦ ਕੀਤੀ ਜਾਏ ਤੇ ਇਸ ਵੀਰ ਨੂੰ ਇਨਸਾਫ ਦਿੱਤਾ ਜਾਏ ਕਿ ਜਿਸ ਵੱਲੋਂ ਵੀ ਇਸ ਵੀਰ ਨੂੰ ਗੋਲੀ ਮਾਰੀ ਗਈ ਆ, ਉੱਥੇ ਐਫਆਈਆਰ ਹੋਏ, ਬਕਾਇਦਾ ਉਸ ਨੂੰ ਸਜ਼ਾ ਮਿਲੇ ਤੇ ਸਾਡੇ ਕਿਸਾਨਾਂ ਵੀਰਾਂ ਨੂੰ ਅੱਗੇ ਜਾਣ ਲਈ ਹਰਿਆਣਾ ਸਰਕਾਰ।